ਆ ਕਿੱਧਰ ਆ ਗਈ ਮਲਾਮ?
ਹੋਰ ਚਾਚਾ, ਕਿਵੇਂ ਐ?
ਠੀਕ ਆ ਸ਼ੇਰਾ, ਕਿਵੇਂ ਆ ਓਏ?
ਠੀਕ ਹੈ, ਵਧੀਆ।
ਬੌੜ ਗਿਆ ਫਿਰ ਚਖੇੜਿਆ ਹੈ।
ਹੋਰ?
ਕਿਵੇਂ ਆ, ਸਿਹਤ ਜਾਬੀ ਆ ਪੂਰੀ?
ਵਧੀਆ ਵਧੀਆ, ਸਿਹਤ ਤਾਂ ਤਕੜੀ ਐ।
ਚੰਗੀ ਗੱਲ ਆ ਭਾਈ।
ਆ ਬੜੇ ਕੋਟ ਬੂਟ ਪਾਏ ਆ, ਪੂਰੇ ਟੌਪ ਹੈ ਮੁੰਡੇ ਖੁੰਡਿਆਂ ਵਾਲੇ।
ਓਏ ਕੋਟ ਕਾਟ ਤਾਂ ਫਿਰ ਸ਼ੇਰਾ ਤੈਨੂੰ ਪਤਾ ਹੈ ਫਿਰ ਕਲਯੁਗ ਦਾ ਜ਼ਮਾਨਾ, ਫਿਰ ਮਾੜਾ ਮੋਟਾ ਤਾਂ ਫਿਰ ਰਹਿਣਾ ਪੈਂਦਾ ਬਣ ਠਣ ਕੇ, ਤੈਨੂੰ ਪਤਾ ਐਵੇਂ ਤਾਂ ਫਿਰ ਤੇਰੀ ਚਾਚੀ ਵੀ ਨਹੀਂ ਰੋਟੀ ਦਿੰਦੀ ਮੈਨੂੰ।
ਅੱਛਾ, ਠੀਕ ਹੈ। ਹਾਂ, ਉਹ ਮੈਂ ਉੱਥੋਂ ਆਇਆ ਸੀ ਡਾਕਟਰ ਕੋਲੋਂ ਸਿੱਧਾ ਉਰੇ।
ਹੈਂ? ਡਾਕਟਰ ਕੋਲੇ ਕੀ ਕਰਨ ਵਗਾ ਬੱਲਾ?
ਉਹਨੇ 2 ਮਹੀਨੇ ਮੈਨੂੰ ਮੀਟ ਕਿਹਾ, ਕਹਿੰਦਾ ਬੱਕਰੇ ਬੁੱਕਰੇ ਦਾ ਖਾ, ਕਹਿੰਦਾ ਫੇਰ ਹੱਥ ਚੱਲੂ ਤੇਰਾ।
ਅੱਛਾ ਜੀ।
ਹਾਂ।
ਕਿਉਂ ਭੈਣ ਦੇਣਿਆ ਮਰੀ ਜਾਂਦਾ ਨਾ, ਚੰਗਾ ਭਲਾ ਕੀ ਹੋਇਆ ਹੈਗਾ ਯਾਰ, ਐਵੇਂ ਨਹੀਂ ਮਾਰਦੇ ਹੁੰਦੇ ਮੀਟ ਨਾਲ ਤਾਂ।
ਚੰਗਾ ਭਲਾ ਕਾਹਨੂੰ ਆ ਯਾਰ ਚਾਚਾ ਤੂੰ ਵੀ।
ਉਹ ਭੈਣ ਦੇਣਿਆ ਕਰੋਨਾ ਹੋ ਜੂ ਤੈਨੂੰ, ਮੀਟ ਤਾਂ ਬੰਦ ਕਰਿਆ ਹੁਣ ਭਾਲਦਾ ਸੰਘੇੜਾ।
ਉਦੋਂ ਤਾਂ ਤੂੰ ਚਾਚਾ ਏੜੀਆਂ ਜਮਾਨਾ ਕਰਦਾ ਸੀ, ਸਾਡੇ ਤੇ ਸੱਬੀ ਹੋ ਜੂਗੀ, ਐ ਹੋ ਜੂ, ਵਾਹ ਹੋ ਜੂ, ਰਾਜੀ ਬੰਦੇ ਵਾਲੀ ਗੱਲ ਨਹੀਂ ਕੀਤੀ। ਉਹ ਬਿੰਦਰ ਮਗਰ ਲੱਗ ਗਿਆ ਹੁੰਦਾ, ਵਧੀਆ ਸੀ ਮੈਂ।
ਓਏ ਬਿੰਦਰ ਨੇ 20 ਘਰ ਪੱਟੇ, ਮਗਰ ਲੱਗ ਗਿਆ ਹੁੰਦਾ। ਮੈਂ ਤੈਨੂੰ ਦੱਸਾਂ ਹੁਣ ਯਾਰ, ਫਿਰ ਤੈਨੂੰ ਹੱਡ ਵੱਢ ਕੇ ਦੇ ਜਾ ਤੈਨੂੰ ਯਾਰ, ਮੈਂ ਤੈਨੂੰ ਸੌਦੇ ਨੂੰ ਕਹਤਾ ਲੈ ਆਈ ਤੂੰ ਉੱਥੋਂ ਸ਼ੇਰ ਗੁੜ ਦੀ।
ਮੈਨੂੰ 1.5 ਲੱਖ ਰੁਪਈਆ ਦਵਾਉਂਦਾ ਮੈਨੂੰ ਉਹ।
ਆਹ ਦਵਾਉਂਦਾ 1.5 ਲੱਖ ਰੁਪਈਆ ਤੈਨੂੰ।
ਹਾਂ
ਕੋਈ ਨਹੀਂ ਸ਼ੇਰਾ, ਬੜਾ ਨਹੀਂ ਉਹ ਕਰਦੇ ਹੁੰਦੇ। ਮੈਂ ਤੈਨੂੰ ਕਹਿਤਾ ਤੂੰ ਉਹ ਆਪਣਾ ਬਿਜਲੀ ਵਾਲਾ ਦਾ ਮੁੰਡਾ ਦੁਕਾਨ ਪਾਈ ਉਹਨੇ ਨਵੀਂ ਫਸਟ ਕਲਾਸ, ਉੱਥੋਂ ਤੂੰ 2 ਕਿਲੋ ਗੁੜ ਲਿਆਈ, 4 ਸੇਰ ਚੌਲ ਲਿਆਈ, ਪਤਾ ਨਹੀਂ ਮੈਨੂੰ ਤੇਰਾ।
ਹਾਂ, ਉਹ ਤਾਂ ਲਿਆਉਂਗਾ, ਤੂੰ ਮੀਟ ਮੂਟ ਦਾ ਦੱਸ।
ਹਾਂ, ਉਹ ਕੋਈ ਨਹੀਂ ਦੇਖਾਂਗੇ ਸ਼ੇਰਾ, ਕੋਈ ਨਹੀਂ ਮੀਟ ਦੇਖਾਂਗੇ, ਕੋਈ ਨਹੀਂ ਕਰਾਂਗੇ।
ਮੈਂ ਫਿਰ ਮੈਨੂੰ ਪਤਾ ਹੈ ਕਿੱਥੇ ਡੱਡਾ ਪਾਣੀ ਪੀਂਦੀਆਂ।
ਕੀ ਪਤਾ ਓਏ, ਕੀ ਪਤਾ ਤੈਨੂੰ?
ਓਹੋ ਓਹੋ, ਜਿਹੜੀਆਂ ਭਰੀਆਂ ਚਕਾਇਆ ਕਰਦਾ ਸੀ।
ਉਹ ਕੀ ਸਾਲਾ ਉਹ ਐਵੇਂ ਗੱਲ ਲੈ ਹੈ ਭੈਣ ਕਢਾਵਾ ਮੇਰੇ ਤੇ ਦੂਸ਼ਣ ਲਾਉਂਦਾ ਓਏ ਬਲਿੰਦਰਾ, ਮੈਂ ਤੈਨੂੰ ਕਿਹੜਾ ਭੈਣ ਕਢਾਵਾ ਕਹਿੰਦਾ ਓਏ?
ਇਹ ਤਾਂ ਲੋਕਾਂ ਦਾ ਭਾਣਾ, ਤੂੰ ਲਾਂਗੜਾ ਲੂੰਗੜਾ ਊਂ ਤਾਂ ਤੂੰ ਲੁੱਚਾ ਬਹੁਤ ਐ।
ਇਹ ਮਰਵਾਊ ਭੈਣ ਦੇ ਨਾਲ ਰੋਟੀ ਤੋਂ।
ਹਾਂ,
ਓਏ ਤੂੰ ਸ਼ੇਰਾ ਬੜਾ ਤਾਹਾਂ ਨਹੀਂ ਚੜਦੇ ਹੁੰਦੇ, ਮੇਰਾ ਸ਼ੇਰੇ ਵਿੱਚ ਜਵਾਕ ਚੱਲੇ ਨਾ ਜਾਣ। ਜਾ ਤੂੰ ਸੌਦਾ ਪੱਤਾ ਲਿਆ, ਕੋਈ ਨੀ ਆਪਾਂ ਬਾਅਦ ਚ ਕਰਾਂਗੇ ਗੱਲ ਫਿਰ।
ਕੋਈ ਨਾ ਕੋਈ ਨਾ, ਠੀਕ ਹੈ।
ਆ ਭੈਣ ਦੇਣਾ ਮੈਨੂੰ ਤਾਂ ਬੜਾ ਯਾਰ ਇਹ ਭੈਣ ਖੜਾ ਵਾ ਜਾਊਗਾ ਜਾਂ ਹੋਰ ਨਾ ਪੰਗਾ ਖੜਾ ਕਰਦੇ, ਗੱਲ ਤਾਂ ਗਲਤ ਹੋ ਗਈ ਹੈ। ਚਲੋ ਦੇਖਦੇ ਹਾਂ ਕੀ ਬਣਦਾ ਫਿਰ।
ਕਿਵੇਂ ਚਾਚਾ ਕਾਲੀ ਚ ਖੇਡਣ ਨਾਲ ਗੱਲ ਬਚ ਗਈ।
ਉਹ ਭੈਣ ਅੱਛਾ ਫਿਰ ਤੂੰ ਓਏ,
ਮੈਂ ਤਾਂ ਸ਼ਕਤੀਮਾਨ ਦੇਖ ਰਿਹਾ ਆਪਣੇ ਵਾਲਾ ਜਵਾਕ ਦਾ, ਕਹਿੰਦਾ ਇਹਦਾ ਬੇਲਾਂ ਮੈਂ ਨੀਰਾ ਪਾ ਕੇ ਹਟਿਆ ਜਿਹੜਾ ਸ਼ਕਤੀਮਾਨ ਤੇ ਲੀਨਾ ਬੜਾ ਘੰਟਾ।
ਉਹ ਭੈਣ ਦਾ ਸ਼ਕਤੀਮਾਨ ਜਹਾਵਿਆ ਆ ਜਾ, ਕੋਈ ਨੀ ਫਿਰ ਨੀਰਾ ਚਾਰਾ ਪਾ ਦੇ।
ਮੈਂ ਗੱਲ ਇੰਜ ਸੁਣੀ ਸੀਗੀ ਤੇ ਊਂ ਮੈਨੂੰ ਸੁਣੀ ਵੀ ਨਹੀਂ ਗਈ ਕਿ ਭਰੀਆਂ ਭੁਰੀਆਂ ਜੀ ਕੌਣ ਲੈ ਗਿਆ ਵੱਢ ਕੇ ਆਪਣਾ ਨੀਰਾ।
ਓਏ ਭਰੀਆਂ ਭੁਰੀਆਂ ਕਾਹਨੂੰ ਸ਼ੇਰਾ, ਉਹ ਤਾਂ ਨਸ਼ੇ ਦੀ ਬਾਅਦ ਘਾਟ ਚ ਪਰੀਆਂ ਦੀ ਗੱਲ ਕਰਦਾ, ਇਹ ਕਹਿੰਦਾ ਮੈਨੂੰ ਸੁਪਨੇ ਚ ਪਰੀਆਂ ਦਿਖੀਆਂ।
ਮੈਂ ਇੱਧਰ ਹੀ ਆ ਕੇ ਚਾਚਾ
ਹਾਂ ਆਪਣਾ ਗਿਆ ਕਿੱਧਰੋਂ ਆ ਗਿਆ, ਪੁੱਟੇ ਗਏ, ਮੈਨੂੰ ਤਾਂ ਲੱਗਦੀ ਆ ਭੈਣ ਨੂੰ।
ਆਪਾਂ ਨੂੰ ਹਰਾ ਹਰਾ ਗੱਲਾਂ ਜਾਂਦਾ ਵੱਢ ਕੇ।
ਉਹ ਫਿਰ ਹਰੇ ਦੀ ਜ਼ਿੰਮੇਵਾਰੀ ਤਾਂ ਹੁਣ ਸੋਡੀ ਆ ਮੱਲਾ, ਮੈਂ ਤਾਂ ਦੇਖ ਤੈਨੂੰ ਪਤਾ ਘੱਟ ਵੱਧ ਹੀ ਜਾਨਾ ਖੇਤ ਖੂਤ।
ਮੈਨੂੰ ਲੱਗ ਗਿਆ ਪਤਾ ਮਾੜਾ ਮਾੜਾ ਜਿਹਾ ਤਾਂ ਕਹਿੰਦੇ ਵੀ ਭਰੀਆਂ ਭੁਰੀਆਂ ਜਿਹੀਆਂ ਚੱਕੀਆਂ
ਉਹ ਨਹੀਂ ਨਹੀਂ, ਤੈਨੂੰ ਊਂ ਹੀ ਭੁਲੇਖਾ ਪੈ ਗਿਆ, ਭਰੀਆਂ ਦੀ ਗੱਲ ਨਹੀਂ, ਉਹ ਤਾਂ ਪਰੀਆਂ ਦੀ ਗੱਲ ਕਰਦਾ ਸੀਗਾ। ਐਵੇਂ ਨਹੀਂ ਬੋਲ ਮਾਰਦੇ ਹੁੰਦੇ, ਕੰਮ ਕਰੋ ਤੇ ਮਰਵਾ ਤੇ ਪੱਟੇ ਗਏ ਬੰਟਾ ਜੀ।
ਪਹਿਲੇ ਤਾਂ ਮੈਂ ਸਬੂਤ ਮਿਲ ਗਿਆ, ਹੁਣ ਚਾਚੇ ਨੂੰ ਰੱਖਦਾ ਜਾ ਕੇ। ਹੁਣ ਆ ਗਈ ਤੂੰ ਜਾੜ ਥੱਲੇ। ਚਾਚੇ ਨੂੰ ਤਾਂ ਗੋਲਾ ਬਣਿਆ ਪਿਆ ਮੇਰੇ ਤਾਂ। ਹੁਣ ਤਾਂ ਥੱਲੇ ਰੱਖੂ ਛੱਡ ਨੂੰ ਲਾ ਕੇ। ਚਾਚਾ ਵੀ ਮੇਰੇ ਨਾਲ ਹੁਣ ਤਾਂ। ਹਾਏ ਹਾਏ। ਕਿਵੇਂ ਚਾਚਾ, ਰਾਮ ਕੀ ਕਣਕ ਤੇ ਹਰਾ?
ਉਹ ਲਾਈਟ ਹੀ ਨਹੀਂ ਆਈ ਅੱਜ ਯਾਰ।
ਲਾਈਟ ਨਹੀਂ ਆਈ?
ਹਾਂ, ਮੈਂ ਫਿਰ ਹਰੇ ਦੀ ਰਾਖੀ ਬਹਿ ਗਿਆ, ਮੈਂ ਕਿਹਾ ਯਾਰ ਕੋਈ ਵੱਢ ਕੇ ਨਾ ਲੈ ਜੇ।
ਆਏ ਕਿਵੇਂ ਵੱਢ ਕੇ ਲੈ ਜੂ?
ਐ ਕਿਵੇਂ ਵੱਢ ਕੇ ਲੈ ਜੂ? ਮੈਂ ਤੜਕੀ ਆਇਆ ਵਾ ਨਾ ਹੁਣ।
ਪਤਾ ਲੱਗ ਗਿਆ ਮੈਨੂੰ ਵਢਾਉਣ ਵਾਲਿਆਂ ਦਾ।
ਕੀ, ਕੌਣ ਲੈ ਗਿਆ ਵੱਢ ਕੇ?
ਖੁੱਲ ਗਏ ਰਾਜ, ਹੋ ਗਏ ਭਿਆੜ।
ਕੀ ਭਰਿਆੜ ਹੋ ਗਏ? ਟੋਟੇ ਕਿਉਂ ਕਰਦਾ ਗੱਲਾਂ ਦੇ?
ਤੈਨੂੰ ਮੈਂ ਦੱਸਦਾ ਗੱਲ, ਉਹ ਆਪਣਾ ਚਾਚਾ ਅੱਜ ਉਹ ਆਇਆ ਸੀ ਉਹਦੇ ਕੋਲੇ।
ਕੌਣ ਚਾਚਾ, ਕੌਣ ਸੀ? ਕੋਈ ਗੱਲ ਸਿਰੇ ਤਾਂ ਲਾ ਦੇ।
ਚਖੇੜਾ, ਚਖੇੜਾ ਆਇਆ ਸੀ ਆਪਣੇ ਘਰੇ।
ਚਖੇੜਾ ਤਾਂ ਰੋਜ਼ ਹੀ ਲੈਂਦਾ, ਉਹਨੇ ਸਹੇੜ ਲਿਆ ਭੈਣ ਦੇ ਖਸਮ ਨੇ।
ਸਹੇੜ ਕੀ?
ਤਿੱਪਲ ਲਾ ਲਿਆ ਉਹਨੇ।
ਮੈਂ ਤੈਨੂੰ ਦੱਸਦਾ ਗੱਲ।
ਹਾਂ।
ਮੈਂ ਅੰਦਰ ਦੇਖੀ ਨਾ ਸ਼ਕਤੀਮਾਨ।
ਅੱਛਾ।
ਮੈਂ ਨੀਰਾ ਨੂਰਾ ਪਾ ਕੇ ਹਟਿਆ ਸੀ, ਮੈਂ ਚੱਲ ਵਿਹਲੇ ਮੈਂ, ਮੈਨੂੰ ਪਤਾ ਲੱਗਾ ਕਿ ਸ਼ਕਤੀਮਾਨ ਜਾਂ ਮੈਂ ਚਾਅ ਵਾਲਾ ਹੁੰਦਾ ਮੈਨੂੰ।
ਅੱਛਾ।
ਪਹਿਲੀ ਦੇਖਦਾ ਹੁੰਦਾ ਸੀ ਮੈਂ।
ਅੱਛਾ।
ਮੈਂ ਅੰਦਰ ਦੇਖਿਆ ਨਾ ਸੀ, ਬਾਜ ਕਰੀ ਵੀ ਸੀ ਮਾੜੀ ਮਾੜੀ।
ਅੱਛਾ।
ਕਿਤੇ ਚਾਚਾ ਅੰਦਰੋਂ ਬਾਹਰ ਨਿਕਲ ਕੇ ਧੁੱਪੇ ਜੇ ਬੈਠਾ ਸੀ ਵੀ ਧੁੱਪ ਸੇਕ ਲਈਏ।
ਅੱਛਾ।
ਚਖੇੜਾ ਆ ਗਿਆ ਘਰੇ।
ਅੱਛਾ, ਆਪਣੇ?
ਹਾਂ।
ਅੱਛਾ।
ਮੈਨੂੰ ਬਿੜਕ ਗਈ, ਮੈਂ ਮਾੜਾ ਜਿਹਾ ਕੰਨ ਲਾ ਲਿਆ।
ਅੱਛਾ।
ਮਹਾਂ ਕੀ ਕਹਿੰਦਾ, ਦੇਖਾਂ ਭਲਾ, ਮਹਾਂ ਆਪਣੇ ਬਾਰੇ ਮਹਾਂ ਕਹੂਗਾ।
ਹਾਂ।
ਤੇ ਉਹਦਾ ਕਹਿੰਦਾ, ਨਾਲੇ ਤਾਂ ਮੈਨੂੰ ਡਾਕਟਰ ਨੇ ਕਿਹਾ ਵੀ ਮੀਟ ਖਾ।
ਅੱਛਾ।
ਮੀਟ ਮੰਗਦਾ ਸੀ ਚਾਚੇ ਤੋਂ।
ਭੈਣ ਦਾ ਨਾ ਆਪਾਂ ਨੂੰ ਬੀੜੀਆਂ ਨੂੰ ਨਹੀਂ ਪੈਸੇ ਦਾ, ਉਹਨੂੰ ਮੀਟ ਲੈ ਕੇ ਦੇਊਗਾ?
ਹਾਂ, ਤੇ ਨਾਲੇ ਕਹਿੰਦਾ ਸੌਦਾ ਪੱਤਾ। ਚਾਚਾ ਕਹਿੰਦਾ ਕਿ ਕਹਿੰਦਾ ਸੌਦਾ ਪੱਤਾ ਲੈ ਲਈ ਉੱਥੋਂ।
ਲੈ।
ਤੇ ਪਹਿਲਾਂ ਚਾਚੇ ਨੇ ਕਹਿਤਾ, ਕਹਿੰਦਾ ਕਹਿੰਦਾ ਕਿਹੜਾ ਸੌਦਾ ਪੱਤਾ?
ਰਿਸ਼ਤੇਦਾਰ ਆਏ ਕਦੇ? ਹਾਂ।
ਕਿਹੜਾ ਮੀਟ?
ਹਾਂ। ਕਹਿੰਦਾ ਠੀਕ ਆ ਗੱਲ।
ਕਹਿੰਦਾ ਮੈਂ ਉਹ ਰਾਜ ਵੀ ਖੋਲ ਦੂੰ।
ਕਿਹੜੇ ਰਾਜ ਓਏ?
ਮੈਂ ਤਾਂ ਫਿਰ ਸਮਾਰ ਕੇ ਦੇਖਿਆ ਕੰਨ ਲਾ ਕੇ।
ਹਾਂ।
ਉਹ ਤਾਂ ਭੈਣ ਆਪਣੇ ਲੰਗੜਾ ਜਿਹਾ ਚਾਚਾ।
ਹਾਂ।
ਭਰੀਆਂ ਉਹੀ ਚੁਕਾਉਂਦਾ ਇੱਥੋਂ ਹਰੇ ਦੀਆਂ। ਆਪਾਂ ਕਹਿੰਦੇ ਸੀ ਹਰਾ ਵੱਢਿਆ ਜਾਂਦਾ ਹੈਗਾ, ਕੌਣ ਲੈ ਜਾਂਦਾ, ਕੌਣ ਲੈ ਜਾਂਦਾ?
ਹਾਂ।
ਆਪਾਂ ਨੂੰ ਤਾਂ ਖੇਤੋਂ ਕਹਿੰਦਾ ਸੀ ਤੁਸੀਂ ਘਰੇ ਵਗ ਜਾਓ, ਨੀਰਾ ਚਾਰਾ ਪਾ ਲਿਓ।
ਹਾਂ, ਹਾਂ।
ਉਹ ਤਾਂ ਉਹ ਚਾਚਾ ਵਢਾਉਂਦਾ ਸੀ, ਉਹ ਤਾਂ ਹਾਂ, ਉਹ ਤਾਂ ਚਖੇੜਾ ਕਹਿੰਦਾ।
ਸਾਡੇ ਵਾਲਾ? ਲੰਗੜ ਦੀ ਨਾ।
ਹਾਂ, ਚਖੇੜਾ ਕਹਿੰਦਾ ਕਿ ਨਹੀਂ ਮੈਂ ਖੋਲ ਦੂੰ ਰਾਜ, ਤੇ ਨਹੀਂ ਮੈਨੂੰ ਕਹਿੰਦਾ ਮੀਟ ਦਵਾ ਖਵਾਇਆ ਕਰ, ਤੇ 2 ਮਹੀਨੇ ਦੱਸਿਆ, ਤੇ ਨਾਲੇ ਕਹਿੰਦਾ ਸੌਦਾ ਪੱਤਾ।
ਅੱਛਾ।
ਹਾਂ।
ਕਿਉਂਕਿ ਤੂੰ ਪ੍ਰਾਹੁਣਾ ਆਇਆ ਭੈਣ ਦਿਆ ਖਸਮਾ।
ਦੇਖ ਲਾ ਤੂੰ।
ਉਹ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ, ਇਹ ਪਤਾ ਕੀ ਕਰਦਾ ਹੈ? ਆਪਣੇ ਕੋਲੇ ਤਾਂ ਹੈ ਨਹੀਂ ਮੁਗਲੈਲ ਜਿਹਾ। ਇਹ ਭੈਣ ਦਾ ਮਾਰਦਾ, ਖੂਨ ਮਾਰਦਾ, ਖੂਨ।
ਉਹਦੀ ਖੂਨ ਮਾਰਦਾ ਵੀ ਆ ਜਾਓ।
ਲੈ ਕੇ ਆ ਜਾਓ।
ਹਾਂ, ਆਪਾਂ ਨੂੰ ਦਵਲ ਦਿੰਦਾ ਘਰ ਨੂੰ।
ਹਾਂ, ਮੈਂ ਵੀ ਆਖਿਆ ਸਾਰਾ ਦਿਨ ਖੇਤ ਰਹਿੰਦੇ, 5 ਮਿੰਟ ਘਰੇ ਵਗ ਜਾਈਏ।
ਉਹਦੀ ਕਰਮ ਹਰੇ ਜੀ ਵੱਢੀ ਜਾਂਦੀ ਹੈ।
ਹੁਣ ਉਹ ਲਊਗਾ ਉੱਥੋਂ ਗੁੜ ਤੇ ਪਤਾ ਨਹੀਂ ਚੌਲ ਕਿਹਾਗਾ, ਤੇ ਆਪਾਂ ਤਾਂ ਆਪ ਵਿੱਚ ਦੀ ਟੀਚ ਲਾ ਦੇ।
ਆਪਾਂ ਟੀਚ ਲਾਵਾਂਗੇ ਤੇ ਮੈਨੂੰ ਪਹਿਲੇ ਹੀ ਸ਼ੱਕ ਸੀਗਾ ਸਾਡੇ ਵਾਲੇ ਤੇ।
ਆਪਾਂ ਬਣਾਉਣ ਖਾਤਰ।
ਮੈਂ ਕਿਹਾ ਨਹਾ ਧੋ ਕੇ ਤੁਰੀ ਦਾ ਤਾਂ ਇਹ ਤੋਂ ਹੈ ਨਹੀਂ, ਤੇ ਸੈਂਟ ਲਾਉਣ ਦਾ ਇਹਦਾ ਕੀ ਮਤਲਬ? ਸੈਂਟ ਉਹ ਜਵਾਕਾਂ ਨੂੰ ਸੈਂਟ ਲਿਆ ਹੋਇਆ।
ਦੇਖਣ ਨੂੰ ਭਾਈ ਲੱਗਦਾ ਲੱਗਦਾ ਹੈ ਨਾ।
ਹਾਂ, ਕਿੱਡਾ ਵੱਡਾ ਬੰਦਾ ਯਾਰ ਹੈ।
ਹਾਂ।
ਮੈਂ ਆਖਿਆ ਬੈਟਰੀ ਵਾਲੀ ਤੂੰ ਕਰਾਉਣਾ, ਕਹਿੰਦਾ ਮੈਂ ਖੇਤ ਬੰਨੇ ਜਾਇਆ।
ਉਹ ਤਾਂ ਕਹਿ ਕੇ ਕਹਿੰਦਾ ਰਾਜ ਖੋਲ ਨੂੰ ਚਖੇੜੇ ਨੇ ਮੂਹਰੇ ਲਾ ਲਿਆ।
ਅੱਛਾ।
ਤੇ ਹੋਰ ਦੇਖਣ ਨੂੰ ਨੀ ਲੱਗਦਾ, ਹਿੱਕ ਰਗ ਵੱਧ ਹੁੰਦੀ ਹੈ ਲੰਗੜੇ ਚ।
ਓਏ, ਇਹਨਾਂ 'ਚ ਤਾਂ ਰਾਗ ਵੱਧ ਹੁੰਦੀ ਹੈ।
ਹੈਂ?
ਭੈਣ ਦੇ ਖਸਮ, ਇਹਨਾਂ ਨੂੰ ਤਾਂ ਐ ਹੁੰਦਾ ਵੀ ਸਾਰੀ ਦੁਨੀਆ ਇੱਥੇ ਤੁਰੀ ਫਿਰਦੀ ਐ। ਆ ਮੈਟਾਡੋਰ ਤੰਨਿਓ ਲਿਆ, ਹੋਰ ਇਹਨੇ ਕੀ ਕਰਨਾ ਸੀ ਖੇਤ ਆ ਕੇ?
ਦੇਖ ਲਾ।
ਹੈਂ?
ਤੇ ਹੁਣ ਮੈਨੂੰ ਕਹਿ ਕੇ ਦਿਖਾ ਦੇ ਚਾਚਾ, ਤੇਰਾ ਛਾਪ ਕਰ ਦੂੰ ਮੈਂ। ਕਹਿ ਦੂੰ ਫਿਰ ਤੇਰਾ ਵੀ ਛਾਪ ਕਰਤਾ, ਖੁੱਲ ਕੇ ਰਾਜ।
ਆਪਾਂ ਐ ਕਰਾਂਗੇ, ਆਪਾਂ ਚੱਕਾਂਗੇ ਜਦੋਂ ਚਖੇੜਾ ਚੱਕਣ ਲੱਗਿਆ ਮਗਰੀ ਗੁੜ।
ਮਗਰੀ ਗੁੜ ਚੱਕਾਂਗੇ, ਤਾਂ ਹੀ ਤਾਂ ਤੈਨੂੰ ਕਹਿਣਾ।
ਗੁੜ ਚੱਕਾਂਗੇ, 15-20 ਕਿਲੋ ਇਕੱਠੇ ਹੀ ਚੱਕ ਲਾ।
15-20 ਕਿਲੋ ਪਾ ਲਾਂਗੇ।
ਤੇ ਜੇ ਆਪਾਂ ਨੂੰ ਕੁਝ ਬੋਲੂਗਾ, ਊਂ ਤਾਂ ਆਪਾਂ ਨੂੰ ਬੀੜੀਆਂ ਨੂੰ ਪੈਸੇ ਦਿੰਦਾ ਨਹੀਂ, ਜੇ ਬੋਲੂ ਆਪਾਂ ਰਾਜ ਖੋਲਾਂਗੇ। ਚੱਲ ਉਹ ਆਏ ਐ, ਆਪਾਂ ਨੂੰ ਨਸ਼ੇ ਤੋਂ ਕਿਵੇਂ ਰੋਕੂ ਜਦੋਂ ਆਪ ਠਰਕ ਭੋਰਦਾ ਹੈ?
ਆਪ ਠਰਕ ਭੋਰਦਾ, ਹਾਂ, ਆਪਾਂ ਨੂੰ ਭਾਵੇਂ ਨਾ ਉਹਦੀ ਕਹਿੰਦਾ ਹੈਗਾ।
ਆਪਾਂ ਨੂੰ ਤਾਂ ਉਹਦੀ ਕਹਿੰਦਾ, ਇਹਨੂੰ ਐ ਕਹਣੀ ਮਈ ਬੜਾ ਪੜਿਆ ਲਿਖਿਆ ਬਣਦਾ ਹੈ, ਬੜਾ ਸੱਚਾ ਸਵਿੱਤਰਾ ਬਣਦਾ।
ਆ ਗਿਆ ਆਪਣੇ ਕੋਲੇ ਵੀ ਰਾਜ।
ਕੋਈ ਨਾ, ਕਰਾਂਗੇ ਗੱਲ।